Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਮੈਂ ਰਣਜੋਤ ਭਾਜੀ ਨਾਲ ਘੁੰਮ ਰਿਹਾ ਹਾਂ ਇਸ ਵੇਲੇ, ਤੇ ਘੁੰਮਦੇ ਘੁੰਮਦੇ ਆਪਾਂ ਕੋਟ ਪਿੰਡ ਵਿੱਚ ਆ ਗਏ ਹਾਂ ਇਸ ਵੇਲੇ, ਤੇ ਕੰਢੀ ਦੇ ਇਲਾਕੇ ਐਕਸਪਲੋਰ ਕਰ ਰਹੇ ਹਾਂ, ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੰਢੀ ਦੇ ਇਲਾਕੇ। ਤੇ ਮੇਰੇ ਹੱਥ ਵਿੱਚ ਇੱਕ ਬਹੁਤ ਹੀ ਗੁਣਕਾਰੀ ਪੌਦਾ ਆ। ਪੌਦੇ ਦੇ ਉੱਤੋਂ ਥੋੜੀ ਇੱਕ ਡਾਹਣੀ ਲਾਹੀ ਇਹਦੀ, ਦੇਖੋ, ਪਛਾਣ ਕੇ ਦੱਸੋ ਕਿਹੜਾ ਹੈ ਇਹ ਪੌਦਾ। ਜੇ ਇਹਦੇ ਮੈਂ ਤੁਹਾਨੂੰ ਗੁਣ ਦੱਸਣ ਬਹਿ ਗਿਆ ਤਾਂ ਗੁਣ ਨਹੀਂ ਮੁੱਕਣੇ। ਬਹੁਤ ਹੀ ਗੁਣਕਾਰੀ ਬੂਟਾ ਆ, ਸਾਨੂੰ ਇਹਦੀ ਪਛਾਣ ਹੀ ਨਹੀਂ ਹੈਗੀ। ਆਹ ਦੇਖੋ ਰੁੱਖ ਲਾਗੇ, ਜਿਹਨੂੰ ਕਿਸੇ ਨੂੰ ਪਛਾਣ ਚ ਆ ਰਿਹਾ ਜਰੂਰ ਦੱਸਿਓ, ਤੁਹਾਨੂੰ ਵੀਡੀਓ 'ਚ ਅੱਗੇ ਜਾ ਕੇ ਦੱਸਦੇ ਵੀ ਆ। ਪਹਿਲਾਂ ਤੁਹਾਨੂੰ ਇਹਦੇ ਬਾਰੇ ਇੱਕ ਗੱਲ ਦੱਸਣਾ ਚਾਹੁੰਦਾ ਆ, ਜਿਹੜੀ ਕਿ ਮੈਂ ਬਹੁਤ ਹੀ ਸਰਪ੍ਰਾਈਜ਼ਿੰਗ ਗੱਲ ਦੇਖੀ ਸੀ ਕੁਝ ਦਿਨ ਪਹਿਲਾਂ। ਕੁਝ ਦਿਨ ਪਹਿਲਾਂ ਫੋਰਨ ਤੋਂ ਕੁਝ ਬੰਦੇ ਆਏ ਸੀਗੇ, ਮੈਂ ਉਹਨਾਂ ਨੂੰ ਮਿਲਿਆ, ਕਿਸੇ ਰਿਸ਼ਤੇਦਾਰਾਂ ਦੇ ਘਰ ਆਏ ਸੀ, ਤੇ ਉਹਨਾਂ ਦੇ ਨਾ ਇੱਕ ਡੱਬੀ ਪਈ ਹੋਈ ਸੀ। ਉਸ ਡੱਬੀ ਦਾ ਰੇਟ ਸੀਗਾ 2200 ਰੁਪਈਆ। ਤੇ ਮੈਂ ਕਿਹਾ ਕਿੰਨੇ ਦੀ ਮਿਲੀ? ਕਹਿੰਦੇ ਜੀ 2000 ਦੀ। ਤੇ ਮੈਂ ਕਿਹਾ ਤੁਹਾਨੂੰ ਪਤਾ ਵੀ ਇਹ ਕੀ ਆ? ਕਹਿੰਦੇ yes, it's moringa powder, moringa capsule. ਤੇ ਮੈਂ ਕਿਹਾ ਮੋਰਿੰਗਾ ਤੁਹਾਨੂੰ ਪੌਦਾ ਦਿਖਾਵਾਂ ਸਾਡੇ? ਤੇ ਮੈਂ ਜਦੋਂ ਫਿਰ ਉਹਨੂੰ ਪੌਦਾ ਦਿਖਾਇਆ ਉਹ ਮੋਰਿੰਗੇ ਦਾ, ਕਹਿੰਦੇ ਯਾਰ ਤੁਹਾਡੇ ਤਾਂ ਇੱਥੇ ਆਮ ਹੀ ਆ, ਸਾਡੇ ਤੇ ਦੇਖੋ 2200 ਦੀ ਕਹਿੰਦੇ ਆਪਾਂ ਡੱਬੀ ਲਈ, 2000 ਦੀ ਮਿਲੀ ਸਾਨੂੰ, 2200 ਦਾ ਪ੍ਰਿੰਟ ਉੱਤੇ। ਤੇ ਇਹ ਉਹੀ ਮੋਰਿੰਗਾ ਜੀ ਜਿਹਦੀ ਮੈਂ ਗੱਲ ਕਰ ਰਿਹਾ, ਜਿਹਦੇ ਕਿ ਅਣਗਿਣਤੀ ਗੁਣ ਆ। ਤੁਹਾਡੀ ਇਮਿਊਨਿਟੀ ਤੋਂ ਲੈ ਕੇ ਤੁਹਾਡੇ ਕਈ ਰੋਗਾਂ ਤੋਂ, ਬਹੁਤ ਸਾਰੇ ਰੋਗਾਂ ਨੂੰ ਇਹ ਖਤਮ ਕਰਦਾ ਮੋਰਿੰਗਾ। ਤੇ ਮੇਰੇ ਨਾਲ ਰਣਜੋਤ ਭਾਜੀ ਆ, ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ, ਕਿਉਂਕਿ ਮੇਰਾ ਇਹ ਪ੍ਰੋਫੈਸ਼ਨ ਨਹੀਂ ਹੈਗਾ, ਭਾਜੀ ਦਾ ਪ੍ਰੋਫੈਸ਼ਨ ਆ। ਭਾਜੀ ਆਹ ਫੜੋ ਤੁਸੀਂ ਮੋਰਿੰਗਾ, ਤੇ ਇਹਦੇ ਬਾਰੇ ਤੁਸੀਂ ਦੱਸੋ ਜੀ ਇਹਦੇ ਕੀ ਗੁਣ ਆ, ਤੇ ਜਿਹੜੇ ਲੋਕੀ ਗਲਤ ਪੈਸੇ ਖਰਚਦੇ ਆ, ਬੇਵਜ੍ਹਾ ਪੈਸੇ ਖਰਚਦੇ ਆ, ਉਹਨਾਂ ਨੂੰ ਵੀ ਦੱਸੋ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਦੇਖੋ ਜੀ, Soanjana ਜਿਹੜਾ, ਇਹਨੂੰ Soanjana ਕਹਿ ਦਿੰਦੇ ਸਾਡੇ ਤੇ Moringa ਓਲੀਫੇਰਾ ਕਹਿ ਦਿੰਦੇ ਆ, Moringa ਕਹਿ ਦਿੰਦੇ ਆ।
ਜੀ। ਅੱਛਾ ਜੀ।
ਇਹਦੇ ਪੱਤੇ ਤੋੜ ਲਓ ਤੁਸੀਂ ਤੇ ਛਾਂ 'ਚ ਸੁਕਾ ਲਓ।
ਜੀ।
ਇੱਕ ਜਾਂ ਦੋ ਜਾਂ ਵੱਧ ਤੋਂ ਵੱਧ 3 ਦਿਨਾਂ 'ਚ ਸੁੱਕ ਜਾਂਦੇ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਦਾ ਪਾਊਡਰ ਬਣਾ ਲਓ।
ਅੱਛਾ ਜੀ।
ਤੇ ਉਹ ਜਿੱਦਾਂ ਅੱਜ ਕੱਲ੍ਹ ਗ੍ਰੀਨ ਟੀ ਪੀਂਦੇ ਆ ਲੋਕ, ਤੇ ਉਹਦੀ ਥਾਂ ਤੇ ਮੋਰਿੰਗਾ ਟੀ ਵੀ ਪੀਂਦੇ ਆ, ਉਹ ਇਹੀ ਆ।
ਹਾਂਜੀ ਹਾਂਜੀ ਹਾਂਜੀ। ਬਹੁਤ ਜੀ, ਬਹੁਤ ਬਹੁਤ। ਤੁਸੀਂ ਜਾਓ ਕਿਸੇ ਵੀ ਸ਼ਾਪ ਤੇ, ਆਯੁਰਵੈਦਿਕ ਦੀ ਸ਼ਾਪ ਤੇ ਜਾਓ ਲੈਣ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜ਼ਿਆਦਾ ਕੋਸਟਲੀ ਮਿਲਦਾ ਇਹ।
ਹਾਂ ਚਲੋ ਆਪਾਂ ਚਲੋ ਇਹ ਨਹੀਂ ਕਹਿੰਦੇ ਭਾਜੀ, ਮੈਂ ਇੱਕ ਗੱਲ ਤਾਂ ਕਹਿਣਾ ਚਾਹੁੰਦਾ ਸਾਰੇ ਵਿਊਅਰਸ ਨੂੰ, ਜਾਂ ਚਲੋ ਇਹਨੂੰ ਫਾਰਮੇਸੀਆਂ ਵਾਲੇ ਵੀ ਦੇਖਣਗੇ ਜਾਂ ਜਿਹੜੇ ਵੇਚਦੇ, ਹਾਂ ਨਹੀਂ ਉਹ ਵੀ ਦੇਖਣਗੇ, ਚਲੋ ਮੈਂ ਇਹ ਨਹੀਂ ਕਹਿੰਦਾ, ਤੁਸੀਂ ਉਹ ਵੀ ਕੋਈ ਪ੍ਰੋਸੈਸਿੰਗ ਕਰਕੇ ਬਣਾਉਂਦੇ ਆ, ਠੀਕ ਹੈ ਜੀ, ਉਹਨਾਂ ਦੀ ਐਫਰਟ ਲੱਗਦੀ ਹੈ ਤਾਂ ਰੇਟ ਉਹਦੇ ਵਿੱਚ ਪੈਂਦਾ ਆ, ਪਰ ਜਾਂ ਤਾਂ ਸਾਨੂੰ ਮਿਲਦੀ ਨਾ ਹੋਵੇ ਇਹ ਚੀਜ਼, ਠੀਕ ਹੈ ਜੀ, ਸਾਡੇ ਮਿਲਦੀ ਹੈ ਇਹ ਚੀਜ਼, ਇਹਨੂੰ ਯੂਜ਼ ਕਰੋ, ਇਦਾਂ ਕੁਦਰਤ ਦੇ ਵਿੱਚ ਮਿਲਦੀ ਆ, ਨੈਚੁਰਲ ਮਿਲਦੀ ਆ।
ਸਾਡੇ ਆਮ ਹੀ ਮਿਲਦਾ ਇਹ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹੂੰ, ਬਿਲਕੁਲ ਬਿਲਕੁਲ।
ਤੇ ਜਿਹੜਾ ਕਿਸੇ ਦਾ ਦਿਲ ਕਰਦਾ ਆ ਪੈਸੇ ਖਰਚਣ ਨੂੰ ਖਰਚੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਜਿਹਦੇ ਕੋਲ ਹੈਗੇ ਆ ਖਰਚਦੇ ਆ ਲੋਕੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਚਲੋ ਹਾਂਜੀ, ਤੇ ਹੋਰ ਕੀ ਕਹਿੰਦੇ ਸੀ ਭਾਜੀ ਤੁਸੀਂ ਇਹਦੇ ਤਾਂ ਗੁਣ ਦੱਸੋ ਮੋਟੇ ਮੋਟੇ ਹੈਲਥ ਬੈਨੀਫਿਟਸ।
ਬਾਕੀ ਹੈਲਥ ਬੈਨੀਫਿਟਸ ਬਹੁਤ ਜ਼ਿਆਦੇ ਆ ਇਹਦੇ।
ਹਾਂਜੀ।
ਇਹਨੂੰ ਅਫਰੀਕਾ ਦੇ ਵਿੱਚ ਸੁਪਰ ਫੂਡ ਮੰਨਿਆ ਜਾਂਦਾ।
ਅੱਛਾ ਜੀ।
ਜਦੋਂ ਲੇਡੀਜ਼ ਜਿਹੜੀਆਂ ਪ੍ਰੈਗਨੈਂਸੀ ਵਿੱਚ ਹੁੰਦੀਆਂ ਨਾ, ਪ੍ਰੈਗਨੈਂਸੀ ਪੀਰੀਅਡ ਚੱਲਦਾ ਆ, ਉਦੋਂ ਜ਼ਰੂਰ ਇਸ ਚੀਜ਼ ਨੂੰ ਯੂਜ਼ ਕਰਦੇ ਆ, ਉਹ ਖਾਂਦੇ ਆ ਇਹਨੂੰ, ਇਹਦੀ ਭੁਰਜੀ ਬਣਾਉਂਦੇ ਆ, ਇਹਦੀਆਂ ਫਲੀਆਂ ਦੀ ਬਣਾਉਂਦੇ ਆ, ਕਿਉਂਕਿ ਇਹਦੇ ਨਾਲ ਕੀ ਆ, ਉਹ ਕਹਿੰਦੇ ਵੀ ਜਿਹੜਾ ਬੱਚਾ ਹੁੰਦਾ ਆ ਨਾ, ਉਹਦਾ ਪੂਰਾ ਵਿਕਾਸ ਹੋ ਜਾਂਦਾ, ਉਹਨੂੰ ਕੁਪੋਸ਼ਣ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਠੀਕ ਆ। ਹਾਂਜੀ। ਠੀਕ ਆ। ਠੀਕ ਆ।
ਤੇ ਇਹਦੇ ਵਿੱਚ ਬਹੁਤ ਜ਼ਿਆਦਾ ਨਿਊਟ੍ਰੀਐਂਟਸ ਆ, ਤੁਸੀਂ ਗੂਗਲ ਤੇ ਸਰਚ ਕਰ ਸਕਦੇ ਆ।
ਹੂੰ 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 ਬਿਲਕੁਲ ਜੀ, ਬਿਲਕੁਲ।
ਗੂਗਲ ਤੇ YouTube ਤਾਂ ਭਰਿਆ ਪਿਆ ਸਵਾਂਜਣਾ ਤੇ ਮੋਰਿੰਗਾ ਨਾਲ।
ਜੀ ਜੀ ਜੀ, ਆਪਾਂ ਕੁਝ ਦੱਸਣ ਦੇ ਵਿੱਚ ਮਿਸ ਵੀ ਕਰ ਸਕਦੇ ਹਾਂ।
ਹਾਂਜੀ ਹਾਂਜੀ। ਬਾਕੀ ਇਹਦਾ ਮੋਰਿੰਗਾ ਗਮ ਜਿਹੜਾ ਹੁੰਦਾ, ਇਹ ਚੋਂ ਗਮ ਨਿਕਲਦਾ, ਜਿੱਦਾਂ ਗੂੰਦ ਨਹੀਂ ਲੱਗ ਜਾਂਦਾ ਬੂਟਿਆਂ ਨੂੰ, ਇਹ ਚੋਂ ਵੀ ਨਿਕਲਦਾ ਆ।
ਤੇ ਅੱਛਾ ਜੀ, ਹਾਂਜੀ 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 ਹਾਂਜੀ। ਅੱਛਾ ਜੀ,
ਉਹ ਤਾਂ ਕਾਫੀ ਆ। ਉਹ ਦੇਖੋ ਉੱਪਰ ਭਾਜੀ, ਅੱਖਾਂ ਨਾਲ ਦੀਦਾ, ਉਹ ਬਲੈਕ ਬਲੈਕ ਦੀਦਾ ਨਾ, ਉਹ ਦੇਖੋ ਬਲੈਕ ਬਲੈਕ ਜਿੱਦਾਂ ਫੋੜੇ ਹੁੰਦੇ, ਉਹ ਦੇਖੋ ਬਲੈਕ ਬਲੈਕ।
ਹਾਂਜੀ ਹਾਂਜੀ। ਇੱਕ ਮਿੰਟ। ਹਾਂਜੀ ਹਾਂਜੀ, ਹੈਗਾ ਹੈਗਾ, ਫੋੜੇ ਫੋੜੇ, ਹਾਂ ਉਹ ਦੇ ਕੋਸ਼ਿਸ਼ ਕਰਦੇ ਦਿਖਾਉਂਦੀ ਆ, ਉਹ ਦੇਖੋ।
ਹਾਂਜੀ।
ਅੱਛਾ ਜੀ,
ਤੇ ਇਹ ਜਿਹੜਾ ਹੈ ਮੋਰਿੰਗਾ ਗਮ ਆ, ਸ਼ਾਇਦ ਥੱਲੇ ਹੋਵੇ, ਮੈਂ ਥੱਲਿਓਂ ਦਿਖਾਉਣਾ ਤੁਹਾਨੂੰ।
ਓਕੇ। ਆਹ ਦੇ ਹੈਗਾ ਜੀ, ਆਹ ਦੇ ਥੋੜਾ ਜਿਹਾ, ਆਹ ਦੇ।
ਆਹ ਦੇਖੋ।
ਅੱਛਾ, ਮੋਰਿੰਗਾ ਕੰਮ ਹੀ ਆ ਇਹ।
ਹਾਂਜੀ, ਉੱਪਰੋਂ ਡਿੱਗਿਆ ਹੋਣਾ ਲਿੱਥ ਕੇ, ਉੱਪਰ ਬਹੁਤ ਬਲੈਕ ਬਲੈਕ ਬਹੁਤ ਜ਼ਿਆਦਾ।
ਓਕੇ, ਹਾਂ ਹੈਗੇ ਹੈਗੇ ਬਲੈਕ ਬਲੈਕ, ਹਾਂ ਆਹ ਦੇਖੋ ਤਾਂ,
ਹਾਂਜੀ ਹਾਂਜੀ। ਇਹ ਕਾਫੀ ਆ ਮੇਰੇ ਖਿਆਲ ਚ ਆ ਵੀ ਆ।
ਆਹੋ ਆਹ ਦੇ, ਆਹ ਮਾੜਾ ਜਿਹਾ ਫਿਸਲ ਗਿਆ ਉਹ, ਮਤਲਬ ਕਿ ਫਿਸ ਗਿਆ ਆ।
ਹਾਂ, ਆਹ ਦੇਖੋ, ਆਹ ਦੇ, ਆਹ ਦੇ, ਆਹ ਦੇ।
ਹਾਂ ਆਹ ਦੇ, ਇਹਦਾ ਕੀ ਯੂਜ਼ ਆ ਜੀ ਮੋਰਿੰਗਾ ਗਮ ਦਾ?
ਇਹ ਜਿਹੜਾ ਹੈ ਕਾਫੀ ਜਿਹੜਾ ਇਹ ਜੋੜਾਂ ਦੇ ਵਿੱਚ ਦਰਦ ਹੁੰਦੇ ਨਾ, ਜਾਂ ਗੈਪ ਪੈ ਜਾਂਦਾ ਆ ਰੀੜ੍ਹ ਦੀ ਹੱਡੀ ਦੇ ਵਿੱਚ ਜਾਂ ਕਿਤੇ ਵੀ ਮਣਕਿਆਂ 'ਚ, ਜਾਂ ਗੋਡਿਆਂ 'ਚ ਗਰੀਸ ਮੁੱਕ ਜਾਂਦੀ, ਉਹਨੂੰ ਇਹ ਬਹੁਤ ਛੇਤੀ ਰਿਕਵਰ ਕਰਦਾ ਅਸਚਰਜਨਕ ਤਰੀਕੇ ਨਾਲ।
ਹੂੰ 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 ਹੂੰ। ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ। ਅੱਛਾ ਅੱਛਾ ਜੀ।
ਬੰਦਾ ਹੈਰਾਨ ਹੋ ਜਾਂਦਾ ਵੀ ਮੈਂ 20 ਸਾਲ ਟਰੀਟਮੈਂਟ ਕਰਾਈ ਗਿਆ ਤਾਂ ਵੀ ਮੈਨੂੰ ਫਰਕ ਨਹੀਂ ਪਿਆ, ਤਾਂ ਜਦੋਂ ਉਹਨੇ ਇਸ ਚੀਜ਼ ਨੂੰ ਯੂਜ਼ ਕੀਤਾ ਤਾਂ ਉਹਦੇ ਰਿਜ਼ਲਟ ਉਹਨੂੰ ਜਦੋਂ ਮਿਲੇ ਤਾਂ ਉਹ ਹੈਰਾਨ ਹੀ ਰਹਿ ਗਿਆ ਵੀ ਯਾਰ ਫ੍ਰੀ ਦੀ ਚੀਜ਼ ਨੇ, ਮੇਰੇ ਘਰ ਦੀ ਚੀਜ਼ ਨੇ ਮੈਨੂੰ ਠੀਕ ਕਰ ਦਿੱਤਾ।
ਹੂੰ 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 ਠੀਕ ਆ। ਹਾਂ ਹਾਂ ਹਾਂ। ਹੂੰ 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 ਹੂੰ। ਮੋਰਿੰਗਾ ਭਾਜੀ ਇਹਦਾ ਇੰਗਲਿਸ਼ ਨੇਮ ਆ ਵੈਸੇ, ਜੋ ਚਲੋ ਬੋਟੈਨੀਕਲ ਨੇਮ ਨਹੀਂ ਪਤਾ, ਤੁਸੀਂ ਕਿਹੜਾ ਦੱਸਿਆ ਜੀ?
ਮੋਰਿੰਗਾ ਬੋਟੈਨੀਕਲ ਨੇਮ ਚੇਤਾ ਭੁੱਲ ਗਿਆ ਭਾਜੀ।
ਚਲੋ ਬੋਟੈਨੀਕਲ ਨੇਮ ਚਲੋ ਤੁਹਾਨੂੰ ਦੱਸ ਦਾਂਗਾ, ਇਸ ਜਿੱਦਾਂ ਨੀਚੇ ਨੀਚੇ ਮੈਂ ਡਿਸਪਲੇ ਕਰ ਦਾਂਗਾ।
ਮੋਰਿੰਗਾ ਓਲੀਫੇਰਾ, ਓਲੀਫੇਰਾ ਕਹਿ ਦਿੰਦੇ ਆ।
ਅੱਛਾ, ਓਲੀਫੇਰਾ, ਪਰ ਪੰਜਾਬੀ ਦੇ ਵਿੱਚ ਇਹਨਾਂ ਨੂੰ ਸੁਹਾਂਜਣਾ ਕਹਿੰਦੇ ਜੀ, ਸਹਿਜਨ।
ਸਵਾਂਜਣਾ, ਹਿੰਦੀ ਚ ਸਹਿਜਨ। ਦੇਖ ਲਓ, ਦਰਦਾਂ ਹਟਾ ਦਿੰਦਾ, ਤਾਕਤ ਬਹੁਤ ਦਿੰਦਾ ਇਹ, ਜਿਹੜੀ ਵੀਕਨੈਸ ਕਮਜ਼ੋਰੀ ਆ ਉਹਨੂੰ ਦੂਰ ਕਰਦਾ, ਬਾਏਬਾਦੀ ਨੂੰ ਖਤਮ ਕਰਦਾ, ਫਿਰ ਜੋੜਾਂ ਦੇ ਵਿੱਚ ਦਰਦ, ਯੂਰਿਕ ਐਸਿਡ, ਇੱਦਾਂ ਦੀ ਚੀਜ਼ਾਂ ਤੇ ਕਾਫੀ ਵਰਕ ਕਰਦਾ ਹੈ।
ਅੱਛਾ, ਹੋਰ ਦੱਸੋ। ਹਾਂ, ਗੁਣ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਆ ਠੀਕ ਆ। ਯਾਰ ਅਥਾਹ ਗੁਣ ਆ ਦੇ, ਅਥਾਹ ਜਿਹਨੂੰ ਕਹਿ ਸਕਦੇ ਹਨਾ।
ਇਹਨੂੰ ਤਾਂ ਲੋਕ ਕਹਿ ਦਿੰਦੇ ਆ, ਅੱਜ ਕੱਲ੍ਹ YouTube ਤੇ ਵੀ ਟਾਈਟਲ ਲਿਖਿਆ ਹੁੰਦਾ ਵੀ 300 ਬਿਮਾਰੀਆਂ 'ਚ ਕੰਮ ਕਰਦਾ, ਤੇ ਇਹ ਵਿੱਚ ਅਤਕਥਨੀ ਵੀ ਕੋਈ ਨਹੀਂ ਗੀ ਜੇ ਬੰਦੇ ਨੂੰ ਵਰਤਣਾ ਆ ਜਾਏ।
ਜੀ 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 ਜੀ, ਬਿਲਕੁਲ। ਹਾਂ ਹਾਂ ਹਾਂ, ਨਹੀਂ ਸਹੀ ਆ।
ਤੇ
ਤੇ ਮੈਂ ਇੱਕ ਆਪਣੇ ਹੋਰ, ਹਾਂਜੀ,
7-8 ਦਿਨ ਲੈ ਲਓ, ਉਸ ਤੋਂ ਬਾਅਦ ਫਿਰ ਥੋੜਾ 10 ਦਿਨ ਛੱਡ ਦਿਓ, ਫਿਰ 7-8 ਦਿਨ ਲੈ ਲਓ, ਇਦਾਂ ਬ੍ਰੇਕ ਕਰ ਲੈਣਾ ਚਾਹੀਦਾ।
ਅੱਛਾ ਬ੍ਰੇਕ ਕਰ ਲਓ, ਬ੍ਰੇਕ ਮਾਰ ਲਓ। ਅੱਛਾ ਠੀਕ ਆ, ਚਲੋ ਭਾਜੀ ਚੱਲੀਏ ਫਿਰ।
ਹੋਰ ਜੀ।
ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਵਿਊਅਰਸ ਦਾ। ਤੇ ਆਪਾਂ ਅੱਗੇ ਹੋਰ ਜਿੱਦਾਂ ਕੰਢੀ ਦਾ ਇਲਾਕਾ ਐਕਸਪਲੋਰ ਕਰਦੇ ਹਾਂ, ਜੋ ਆਪਾਂ ਜੜੀ ਬੂਟੀ ਦੇਖ ਰਹੇ ਹਾਂ, ਭਾਜੀ ਹੁਣੀ ਕਹਿੰਦੇ ਵੀ ਚਲੋ ਕੋਈ ਜੜੀ ਬੂਟੀ ਲੱਭ ਕੇ ਆਉਂਦੇ ਹਾਂ, ਤੇ ਉਹ ਜੜੀ ਬੂਟੀ ਵੀ ਲੱਭਦੇ ਹਾਂ।
ਹੂੰ ਹੂੰ ਹੂੰ।